ਇਹ ਲਾਟਰੀ ਪੈਣੀ ਹੈ, ਚੌਦਾਂ ਜੁਲਾਈ ਤੱਕ ਪੈਣੀ ਹੈ, ਪੰਦਰਾਂ ਨੂੰ ਇਹਦਾ ਰਿਜ਼ਲਟ ਨਿਕਲਣਾ। ਹਜ਼ਾਰ ਬੰਦੇ ਨੂੰ ਉਹਨਾਂ ਨੇ ਸਿਲੈਕਟ ਕਰਨਾ। ਕੋਈ ਵੀ ਭੈਣ ਭਰਾ ਜਿਹਦੀ ਉਮੀਦ ਹੈ ਆਸਟ੍ਰੇਲੀਆ ਜਾਣ ਦੀ, ਇੱਕ ਗੋਲਡਨ ਓਪਰਚੁਨਿਟੀ ਹੈ। ਇਹ ਕੰਮ ਪੰਜਾਹ ਲੱਖ ਰੁਪਈਏ ਦਾ ਵਾ, ਕੋਈ ਇਹਨੂੰ ਸੱਠ ਲੱਖ ਦੇ ਵੇਚਦਾ, ਕੋਈ ਸੱਤਰ ਲੱਖ ਦਾ ਵੇਚਦਾ।
ਠੀਕ ਹੈ।
ਇਹ ਫ੍ਰੀ ਦੇ ਵਿੱਚ ਕੱਢਿਆ ਉੱਥੇ ਦੀ ਗੌਰਮੈਂਟ ਨੇ।
ਨਹੀਂ, ਸਿਰਫ ਇੰਨਾ ਕਿ ਇਸ ਤੋਂ ਇਲਾਵਾ ਹੋਰ ਮਾਪਦੰਡ ਵੀ ਚਾਹੀਦੇ ਨੇ, ਕੋਈ ਆਇਲਸ ਚਾਹੀਦੀ ਹੋਵੇ
ਤੁਹਾਡੇ ਕੋਲ ਸਾਢੇ ਚਾਰ ਬੈਂਡ ਅੰਗਰੇਜ਼ੀ ਦੇ ਹੋਣੇ ਚਾਹੀਦੇ ਆ, ਜਾਂ ਤੁਸੀਂ ਜਾਂ ਤੁਸੀਂ ਅੰਗਰੇਜ਼ੀ ਮੀਡੀਅਮ 'ਚ ਪੜ੍ਹੇ ਹੋ।
ਜਿਹੜੇ ਘੱਟੋ ਘੱਟ ਹੋ ਜਾਣ।
ਇਹ ਵੀਜ਼ਾ ਇੱਥੋਂ ਬਾਰਾਂ ਮਹੀਨੇ ਦਾ ਲੱਗਣਾ। ਜੇ ਉੱਥੇ ਕਾਇਦੇ ਕਾਨੂੰਨ 'ਚ ਰਹੋਗੇ, ਤੁਹਾਨੂੰ ਸਪਾਂਸਰ ਮਿਲ ਜਾਂਦਾ। ਇਹ ਵੀਜ਼ਾ ਦੋ ਸਾਲ ਤਿੰਨ ਸਾਲ ਲਈ ਵੱਧ ਵੀ ਸਕਦਾ।
ਅੱਛਾ,
ਇਹ ਇੱਕ ਓਪਰਚੁਨਿਟੀ ਹੈ ਗਰੀਬ ਬੰਦੇ ਵਾਸਤੇ ਜਿਹੜਾ ਬਾਹਰ ਨਹੀਂ ਸੀ ਜਾ ਪਾ ਰਿਹਾ।
ਤੁਸੀਂ ਇੱਕ ਸਾਲ ਤੱਕ ਦਾ ਵੀਜ਼ਾ ਆ ਤੁਸੀਂ ਕਹਿ ਰਹੇ ਹੋ, ਇੱਕ ਸਾਲ ਦੇ ਵਿੱਚ ਕੋਈ ਤਾਂ ਲਿਮਟ ਹੋਊਗੀ ਨਾ। ਜੇਕਰ ਸਟੂਡੈਂਟ ਵੀ ਵੀਜ਼ੇ ਤੇ ਜਾਂਦਾ ਹੈ ਤਾਂ ਉਹਦੇ ਲਈ ਵਰਕਿੰਗ ਡੇਜ਼ ਦਾ, ਵਰਕਿੰਗ ਆਵਰਸ ਦਾ ਇੱਕ ਲਿਮਟ ਹੁੰਦੀ ਹੈ। ਵਰਕਿੰਗ ਹੌਲੀਡੇਜ਼ ਦੇ ਉੱਪਰ ਵੀਜ਼ੇ ਦੌਰਾਨ ਇੱਕ ਬੰਦਾ ਕਿੰਨੇ ਘੰਟੇ ਜਾਂ ਕਿੰਨੇ ਦਿਨ ਕੰਮ ਕਰ ਸਕਦਾ ਹੈ?
ਫੁੱਲ ਟਾਈਮ ਕੰਮ ਕਰ ਸਕਦੇ ਹੋ ਤੁਸੀਂ।
ਹੂੰ
ਇਹ 'ਚ ਕੋਈ ਰਿਸਟ੍ਰਿਕਸ਼ਨ ਰੱਖੀ ਹੈ, ਇੱਕ EMPLOYER ਕੋਲ ਛੇ ਮਹੀਨੇ ਤੋਂ ਵੱਧ ਨਹੀਂ ਕੰਮ ਕਰ ਸਕਦੇ। ਅਸੀਂ ਇਹਦੀ ਫੀਸ ਪੰਜਾਹ ਹਜ਼ਾਰ ਰੁਪਈਏ ਰੱਖੀ ਹੈ।
ਠੀਕ ਹੈ,
ਵੀਜ਼ੇ ਤੱਕ ਅਸੀਂ ਲਵਾ ਕੇ ਤੁਹਾਨੂੰ ਦੇਣਾ ਪੰਜਾਹ ਹਜ਼ਾਰ ਰੁਪਈਆ, ਅਸੀਂ ਵੀਜ਼ਾ ਲੱਗਣ ਤੋਂ ਬਾਅਦ ਲੈਣਾ।
ਪਰ ਲਾਟਰੀ ਦੀ ਫੀਸ ਤਾਂ ਕੋਈ ਹੋਊਗੀ,
ਲਾਟਰੀ ਦੀ ਫੀਸ ਤਿੰਨ ਚਾਰ ਹਜ਼ਾਰ ਰੁਪਈਆ ਜੀ, ਇੰਨੇ ਕੁ ਪੈਸੇ।
ਉਹ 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 ਕਾਹਦੀ ਫੀਸ ਹੈ?
ਉਹ ਉਹਨਾਂ ਨੇ ਗੌਰਮੈਂਟ ਨੇ ਆਪਦੀ ਫੀਸ ਰੱਖੀ ਹੈ ਜੀ। ਜਦੋਂ ਤੁਸੀਂ ਲਾਟਰੀ ਪਾਣੀ ਹੈ, ਤੁਹਾਨੂੰ ਪੱਚੀ ਡਾਲਰ ਦੇ ਦੇਣੇ ਪੈਣੇ, ਤੁਹਾਡੀ ਫਾਈਲ ਬਣਨੀ ਹੈ, ਉਹ ਸਿਸਟਮ ਦੇ ਵਿੱਚ ਜਮ੍ਹਾਂ ਹੋਣੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਵਰਕਿੰਗ ਹੌਲੀਡੇ ਵੀਜ਼ਾ ਵਾ, ਇਹ ਬਾਰਾਂ ਮਹੀਨਿਆਂ ਦਾ ਵੀਜ਼ਾ, ਇਹਨੂੰ ਸਬ ਕਲਾਸ ਚਾਰ ਛੇ ਦੋ ਕਹਿੰਦੇ ਆ। ਇਹ ਕੰਮ ਕਰਨ ਦਾ ਵੀਜ਼ਾ, ਕੋਈ EMPLOYER ਨਹੀਂ ਹੈਗਾ ਇਹਦੇ 'ਚ।
ਹੂੰ
ਤੁਹਾਡੀ ਉਮਰ ਅਠਾਰਾਂ ਸਾਲ ਤੋਂ ਤੀਹ ਸਾਲ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਇੰਡੀਅਨ ਪਾਸਪੋਰਟ ਹੋਣਾ ਚਾਹੀਦਾ।
ਠੀਕ ਹੈ।
ਇਹ ਇਹਦੀ ਰਿਕੁਆਇਰਮੈਂਟ ਹੈ। ਇਹ ਉਹਨਾਂ ਲੋਕਾਂ ਲਈ ਹੈ ਜਿਹੜੇ ਜਵਾਨ ਨੇ, ਜਿਹੜੇ ਕੋਈ ਵੀ ਕੰਮ ਕਰਨਾ ਚਾਹੁੰਦੇ ਨੇ, ਆਸਟ੍ਰੇਲੀਆ ਨੂੰ ਘੁੰਮਣਾ ਚਾਹੁੰਦੇ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਕਰ ਸਕਦੇ ਹੋ, ਤੁਸੀਂ ਲੇਬਰ ਵੀ ਕਰ ਸਕਦੇ ਹੋ, ਤੁਸੀਂ ਅਫਸਰ ਦਾ ਕੰਮ ਵੀ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana spokesman tv ਤੇ ਮੈਂ ਹਾਂ ਸੁਰਖਾਬ। ਦੋਸਤੋ, ਜਿਵੇਂ ਹੀ ਅਮਰੀਕਾ ਦੇ ਵਿੱਚ ਸੱਤਾ ਦਾ ਬਦਲਾਅ ਆਇਆ, ਡੋਨਾਲਡ ਟਰੰਪ ਦੀ ਸਰਕਾਰ ਆਈ, ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਮੀਗ੍ਰੇਸ਼ਨ ਨੂੰ ਲੈ ਕੇ ਬਦਲਦੀਆਂ ਨਜ਼ਰ ਆਈਆਂ। ਜਹਾਜ਼ ਭਰ ਭਰ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਹੋਏ ਭਾਰਤੀਆਂ ਨੂੰ ਵਾਪਸ ਭੇਜਿਆ ਗਿਆ। ਹਾਲਾਂਕਿ ਇਹ ਸਿਰਫ ਅਮਰੀਕਾ ਤੱਕ ਸੀਮਤ ਨਹੀਂ ਰਿਹਾ, ਇਹ ਜਿਹੜਾ ਵਰਤਾਰਾ ਸੀ ਇਹ ਹੋਰਨਾਂ ਵਿਦੇਸ਼ਾਂ ਤੱਕ ਵੀ ਪਹੁੰਚਦਾ ਹੋਇਆ ਨਜ਼ਰ ਆਇਆ ਤੇ ਭਾਰਤੀ ਵਿਦਿਆਰਥੀਆਂ ਲਈ ਜਾਂ ਭਾਰਤੀਆਂ ਦੇ ਲਈ ਵੀਜ਼ੇ ਜਿਹੜੇ ਨੇ, ਚਾਹੇ ਉਹ ਕੈਨੇਡਾ ਹੋਵੇ, ਚਾਹੇ ਆਸਟ੍ਰੇਲੀਆ ਹੋਵੇ, ਇੰਗਲੈਂਡ ਹੋਵੇ, ਉਹ ਤਮਾਮ ਉਹ ਕੰਟਰੀਆਂ ਦੇ ਵੀਜ਼ੇ ਲੈਣਾ ਕਿਤੇ ਨਾ ਕਿਤੇ ਮੁਸ਼ਕਿਲ ਬਣਦੀ ਨਜ਼ਰ ਆਈ। ਪਰ ਅਜਿਹੇ ਦੇ ਵਿੱਚ ਇੱਕ ਵਾਰ ਜ਼ਰੂਰ ਕੋਈ ਉਮੀਦ ਦੀ ਕਿਰਨ ਜਿਹੜੀ ਜਾਗਦੀ ਨਜ਼ਰ ਆ ਰਹੀ ਹੈ, ਜਿਹੜੇ ਵਿਦੇਸ਼ ਜਾ ਕੇ ਪੈਸਾ ਕਮਾਉਣਾ ਚਾਹੁੰਦੇ ਨੇ, ਅੱਗੇ ਕੋਈ ਕੰਮ ਆਪਣਾ ਭਵਿੱਖ ਦੇ ਵਿੱਚ ਕਰਨਾ ਚਾਹੁੰਦੇ ਨੇ, ਉਹ ਉਮੀਦ ਜਾਗੀ ਹੈ ਆਸਟ੍ਰੇਲੀਆ ਦੇ ਨਾਲ। ਹਾਲਾਂਕਿ ਆਸਟ੍ਰੇਲੀਆ ਦੇ ਨਾਲ ਰਿਸ਼ਤੇ ਕਿਤੇ ਨਾ ਕਿਤੇ ਚੰਗੇ ਹੁੰਦੇ ਨਜ਼ਰ ਆ ਰਹੇ ਨੇ ਤੇ ਅਜਿਹੇ ਦੇ ਵਿੱਚ ਵਰਕ ਵੀਜ਼ਾ ਆਸਟ੍ਰੇਲੀਆ ਦੇ ਰਿਹਾ। ਉਹ ਵਰਕ ਵੀਜ਼ਾ ਕੀ ਹੈ, ਉਹ ਉਮੀਦ ਦੀ ਕਿਰਨ ਹੈ ਕਿ ਕਿਵੇਂ ਉਹਨੂੰ ਪਾਇਆ ਜਾ ਸਕਦਾ ਹੈ, ਤੇ ਤਮਾਮ ਉਹ ਸਵਾਲਾਂ ਦਾ ਜਵਾਬ ਅਸੀਂ Vinay Hari ਤੋਂ ਲਵਾਂਗੇ। ਮੇਰੇ ਨਾਲ ਨੇ ਸਟੂਡੀਓ ਦੇ ਵਿੱਚ Vinay Hari ਜੀ, ਸਵਾਗਤ ਹੈ ਸਰ spokesman tv.
ਸਤਿ ਸ਼੍ਰੀ ਅਕਾਲ ਜੀ।
ਮੈਂ ਜਿਵੇਂ ਗੱਲ ਕੀਤੀ ਕਿ ਟਰੰਪ ਸਾਹਿਬ ਦੀ ਸਰਕਾਰ ਆਈ, ਕਾਫੀ ਕੁਝ ਹੁੰਦਾ ਨਜ਼ਰ ਆਇਆ, ਕਿਤੇ ਵਿਚੋਲਾ ਬਣਦੇ ਨਜ਼ਰ ਆਏ ਤੇ ਕਿਤੇ ਟੁੱਟੀਆਂ ਨੂੰ ਲੱਗੀਆਂ ਨੂੰ ਤੋੜਦੇ ਵੀ ਨਜ਼ਰ ਆਏ, ਪਰ ਇਹਦਾ ਅਸਰ ਬਾਕੀ ਵਿਦੇਸ਼ਾਂ ਤੇ ਪੈ ਗਿਆ ਕਿ ਭਾਰਤੀਆਂ ਨੂੰ ਵੀਜ਼ੇ ਮਿਲਣੇ ਬੰਦ ਹੋ ਗਏ ਸੀ ਜਾਂ ਮੁਸ਼ਕਲਾਂ ਵੱਡੀਆਂ ਆ ਗਈਆਂ ਸੀ। ਆਸਟ੍ਰੇਲੀਆ 'ਚ ਵੀ ਬਦਲਾਅ ਨਿਯਮਾਂ ਦਾ ਕਈ ਦੇਖਣ ਨੂੰ ਮਿਲਿਆ। ਤੁਸੀਂ ਹੁਣ ਕਹਿ ਰਹੇ ਹੋ ਕਿ ਆਸਟ੍ਰੇਲੀਆ ਨੇ ਰਸਤੇ ਖੋਲ੍ਹੇ ਨੇ ਵਰਕ ਵੀਜ਼ੇ ਵਾਲਿਆਂ ਵਾਸਤੇ, ਜਿਨ੍ਹਾਂ ਨੇ ਕੰਮ ਕਰਨਾ, ਆਸਟ੍ਰੇਲੀਆ ਦੇ ਵਿੱਚ ਮੌਕਾ ਆ।
ਜੀ।
ਕੀ ਮੌਕਾ ਆ, ਕਿਵੇਂ ਕੰਮ ਕੀਤਾ ਜਾ ਸਕਦਾ ਹੈ ਤੇ ਇਹ ਪ੍ਰੋਗਰਾਮ ਕੀ ਆ ਜਿਹੜਾ ਅਜਿਹੇ ਹਾਲਾਤਾਂ ਦੇ ਵਿੱਚ ਵੀ ਆਸਟ੍ਰੇਲੀਆ ਭਾਰਤੀਆਂ ਨੂੰ ਦੇ ਰਿਹਾ ਆ?
ਪੂਰੀ ਦੁਨੀਆ ਦੇ ਵਿੱਚੋਂ ਨਾ ਜੀ ਲੋਕ ਘੁੰਮਣ ਲਈ ਤੇ ਕੰਮ ਕਰਨ ਲਈ ਬਾਹਰ ਜਾਂਦੇ ਆ।
ਜੀ।
ਇਹਨੂੰ ਕਈ ਮੁਲਕਾਂ 'ਚ ਬੈਕ ਪੈਕਰ ਸਕੀਮ ਕਿਹਾ ਜਾਂਦਾ, ਇਹਨੂੰ ਵਰਕਿੰਗ ਹੌਲੀਡੇ ਵੀਜ਼ਾ ਵੀ ਕਿਹਾ ਜਾਂਦਾ।
ਠੀਕ ਹੈ।
ਇਹ ਇੰਗਲੈਂਡ ਨੇ ਸ਼ੁਰੂ ਕੀਤਾ ਸੀ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਭਾਰਤੀਆਂ ਵਾਸਤੇ, ਕੁਝ ਚਿਰ ਚੱਲਿਆ ਫਿਰ ਬੰਦ ਹੋ ਗਿਆ।
ਠੀਕ ਹੈ।
ਪੂਰੀ ਦੁਨੀਆ 'ਚੋਂ ਲੋਕ ਜਦੋਂ ਜਵਾਨ ਹੁੰਦੇ ਆ, ਉਹਨਾਂ ਨੂੰ ਆਪਣੀ ਜਵਾਨੀ ਜੀਣ ਵਾਸਤੇ ਸਾਲ ਦੋ ਸਾਲ ਦਾ ਇਹ work visa, working holiday visa ਹਰ ਮੁਲਕ ਦਿੰਦਾ।
ਹੂੰ ਠੀਕ ਹੈ।
ਹਰ ਮੁਲਕ ਦੀ ਸਕੀਮ ਹੁੰਦੀ ਹੈ। ਇਹ ਭਾਰਤ ਵਾਸਤੇ ਨਹੀਂ ਸੀ ਹੁੰਦੀ। ਇਹ ਪਿਛਲੇ ਸਾਲ ਸਾਡੀ ਮਿੱਤਰਤਾ ਵਧੀ ਆਸਟ੍ਰੇਲੀਆ ਨਾਲ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉੱਥੇ ਗਏ ਦੌਰੇ ਤੇ, ਉਹਨਾਂ ਨੂੰ ਸਨਮਾਨ ਵਜੋਂ, ਭਾਰਤੀਆਂ ਦੀ ਇੱਜ਼ਤ ਵਜੋਂ ਇੱਕ ਹਜ਼ਾਰ ਬੰਦੇ ਦਾ ਹਰ ਸਾਲ ਵਰਕ ਵੀਜ਼ਾ ਦੀ ਇੱਕ ਆਫਰ ਆਈ।
ਹੂੰ ਜੀ ਠੀਕ ਹੈ।
ਪਿਛਲੇ ਸਾਲ ਲੋਕ ਗਏ। ਇਹ ਹਰ ਸਾਲ ਇੱਕ ਲਾਟਰੀ ਪੈਂਦੀ ਹੈ।
ਜੀ।
ਇਹ ਕੱਲ੍ਹ ਚਾਲੂ ਹੋਈ ਹੈ, ਇਹ ਚੌਦਾਂ ਜੁਲਾਈ ਤੱਕ ਲਾਟਰੀ ਪੈਣੀ ਹੈ।
ਠੀਕ ਹੈ।
ਇਹ ਵਰਕਿੰਗ ਹੌਲੀਡੇ ਵੀਜ਼ਾ ਵਾ, ਇਹ ਬਾਰਾਂ ਮਹੀਨਿਆਂ ਦਾ ਵੀਜ਼ਾ, ਇਹਨੂੰ ਸਬ ਕਲਾਸ ਫੋਰ ਸਿਕਸ ਟੂ ਕਹਿੰਦੇ ਆ। ਇਹ ਕੰਮ ਕਰਨ ਦਾ ਵੀਜ਼ਾ, ਕੋਈ ਇੰਪਲੋਇਰ ਨਹੀਂ ਹੈਗਾ ਇਹਦੇ 'ਚ।
ਹੂੰ
ਤੁਹਾਡੀ ਉਮਰ ਅਠਾਰਾਂ ਸਾਲ ਤੋਂ ਤੀਹ ਸਾਲ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਇੰਡੀਅਨ ਪਾਸਪੋਰਟ ਹੋਣਾ ਚਾਹੀਦਾ।
ਠੀਕ ਹੈ।
ਇਹ ਇਹਦੀ ਰਿਕੁਆਇਰਮੈਂਟ ਹੈ। ਸਿਰਫ ਅਠਾਰਾਂ ਤੋਂ ਤੀਹ ਸਾਲ ਤੁਹਾਡੀ ਉਮਰ ਹੈ, ਤੁਸੀਂ ਬਾਰ੍ਹਵੀਂ ਪਾਸ ਜੇ, ਇੰਨੇ ਨਾਲ ਤੁਹਾਨੂੰ ਇਹ ਵੀਜ਼ਾ ਅਪਲਾਈ ਕਰਨ ਦਾ ਹੱਕ ਮਿਲ ਜਾਂਦਾ।
ਨਹੀਂ ਸਿਰਫ ਇੰਨਾ ਕਿ ਇਸ ਤੋਂ ਇਲਾਵਾ ਹੋਰ ਮਾਪਦੰਡ ਵੀ ਚਾਹੀਦੇ ਨੇ, ਕੋਈ ਆਇਲਸ ਚਾਹੀਦੀ ਹੋਵੇ
ਤੁਹਾਡੇ ਕੋਲ ਸਾਢੇ ਚਾਰ ਬੈਂਡ ਅੰਗਰੇਜ਼ੀ ਦੇ ਹੋਣੇ ਚਾਹੀਦੇ ਆ, ਜਾਂ ਤੁਸੀਂ ਜਾਂ ਤੁਸੀਂ ਅੰਗਰੇਜ਼ੀ ਮੀਡੀਅਮ 'ਚ ਪੜ੍ਹੇ ਹੋਵੋ, ਕਿਉਂਕਿ ਜਿਸ ਮੁਲਕ 'ਚ ਤੁਸੀਂ ਜਾਣਾ ਉੱਥੇ ਅੰਗਰੇਜ਼ੀ ਬੋਲੀ ਜਾਂਦੀ ਹੈ।
ਜਿਹੜੇ ਘੱਟੋ ਘੱਟ ਹੋ ਜਾਣ। ਠੀਕ ਹੈ। ਠੀਕ ਹੈ।
ਜੇ ਤੁਸੀਂ ਅੰਗਰੇਜ਼ੀ ਬੋਲ ਲੈਂਦੇ ਹੋ, ਲਿਖ ਲੈਂਦੇ ਹੋ, ਨਹੀਂ ਵੀ ਹੈਗੇ ਤੁਸੀਂ ਤਿੰਨਾਂ ਮਹੀਨਿਆਂ ਬਾਅਦ ਦੇ ਸਕਦੇ ਹੋ।
ਹੂੰ
ਹਜੇ ਲਾਟਰੀ ਪੈਂਦੀ ਪਈ ਹੈ, ਇਹ ਲਾਟਰੀ ਪੈਣੀ ਹੈ
ਠੀਕ ਹੈ।
ਤਾਂ ਚੌਦਾਂ ਜੁਲਾਈ ਤੱਕ ਪੈਣੀ ਹੈ, ਪੰਦਰਾਂ ਨੂੰ ਇਹਦਾ ਰਿਜ਼ਲਟ ਨਿਕਲਣਾ।
ਹੂੰ
ਹਜ਼ਾਰ ਬੰਦੇ ਨੂੰ ਉਹਨਾਂ ਨੇ ਸਿਲੈਕਟ ਕਰਨਾ, ਜਿਹੜੇ ਹਜ਼ਾਰ ਦਾ ਨਾਂ ਆ ਗਿਆ ਫਿਰ ਉਹ ਆਪ ਦਾ ਆਈਲੈਟ ਦਾ ਸਰਟੀਫਿਕੇਟ ਦਊਗਾ, ਫਿਰ ਉਹ ਬਾਰ੍ਹਵੀਂ ਦਾ ਸਰਟੀਫਿਕੇਟ ਦਊਗਾ, ਫਿਰ ਵੀਜ਼ਾ ਅਪਲਾਈ ਹੋਊਗਾ।
ਨਹੀਂ, ਤੁਸੀਂ ਕਹਿ ਰਹੇ ਹੋ ਹਜ਼ਾਰ ਬੰਦੇ ਨੂੰ ਪਹਿਲਾਂ ਸਿਲੈਕਟ ਕਰ ਲਿਆ ਜਾਏਗਾ ਤੇ ਜੇਕਰ ਉਹ ਪੂਰੀ ਤਰ੍ਹਾਂ ਆਇਲਸ ਦਾ ਜਾਂ ਸਿਸਟਮ ਕਹਿ ਲਈਏ ਜਾਂ ਬਾਰ੍ਹਵੀਂ ਵਾਲਾ ਸਰਟੀਫਿਕੇਟ ਇੰਗਲਿਸ਼ ਤੱਕ ਦਾ ਨਹੀਂ ਦੇ ਪਾਉਂਦਾ, ਤਾਂ ਇਹਦਾ ਮਤਲਬ ਉਹਦੀ ਸ਼ਾਰਟ ਲਿਸਟ ਚੋਂ ਨਾਂ ਕੱਟਿਆ ਜਾਊਗਾ।
ਜੀ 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 ਉਹਦਾ ਨਾਂ ਕੱਟਿਆ ਜਾਊਗਾ ਜੀ, ਕਿਸੇ ਹੋਰ ਦੀ ਵਾਰੀ ਆ ਜਾਊਗੀ ਫਿਰ।
ਠੀਕ ਹੈ।
ਹਰ ਸਾਲ ਹਜ਼ਾਰ ਦਾ ਟਾਰਗੇਟ ਹੈ, ਐਤਕੀ ਸੁਣਿਆ ਵਾ ਸ਼ਾਇਦ ਦੋ ਹਜ਼ਾਰ ਤਿੰਨ ਹਜ਼ਾਰ ਤੱਕ ਵੀ ਪਹੁੰਚੇ।
ਹੂੰ
ਇਹ ਦੋ ਦਿਨ ਪਹਿਲਾਂ ਚਾਲੂ ਹੋਇਆ ਵਾ, ਇਹ ਹਜੇ ਪੰਦਰਾਂ ਦਿਨ ਹੈਗੇ ਆ। ਕੋਈ ਵੀ ਭੈਣ ਭਰਾ ਜਿਹਦੀ ਉਮੀਦ ਹੈ ਆਸਟ੍ਰੇਲੀਆ ਜਾਣ ਦੀ, ਇੱਕ ਗੋਲਡਨ ਓਪਰਚੁਨਿਟੀ ਹੈ। ਇਹ ਕੰਮ ਪੰਜਾਹ ਲੱਖ ਰੁਪਈਏ ਦਾ ਵਾ, ਕੋਈ ਇਹਨੂੰ ਸੱਠ ਲੱਖ ਦੇ ਵੇਚਦਾ, ਕੋਈ ਸੱਤਰ ਲੱਖ ਦਾ ਵੇਚਦਾ।
ਠੀਕ ਹੈ।
ਇਹ ਫ੍ਰੀ ਦੇ ਵਿੱਚ ਕੱਢਿਆ ਉੱਥੇ ਦੀ ਗੌਰਮੈਂਟ ਨੇ ਸਿਰਫ ਭਾਰਤੀਆਂ ਵਾਸਤੇ।
ਹੂੰ
ਅਠਾਰਾਂ ਤੋਂ ਤੀਹ ਸਾਲ ਤੁਹਾਡੀ ਉਮਰ ਹੈਗੀ ਹੈ, ਬਾਰ੍ਹਵੀਂ ਕਲਾਸ ਤੁਸੀਂ ਪਾਸ ਹੋ ਤਾਂ ਤੁਸੀਂ ਇਹ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ। ਚਾਰ ਸੌ ਬਾਹਠ ਨੰਬਰ ਦਾ ਇਹ ਵੀਜ਼ਾ, ਇਹਨੂੰ ਤੁਸੀਂ ਗੂਗਲ ਕਰੋਗੇ ਤੁਹਾਨੂੰ ਡਿਟੇਲ ਸਾਰੀ ਮਿਲ ਜਾਣੀ ਹੈ।
ਠੀਕ ਹੈ।
ਇਹ ਫ੍ਰੀ 'ਚ ਅਪਲਾਈ ਹੋਣਾ, ਇਹ ਫ੍ਰੀ 'ਚ ਮਿਲਣਾ। ਜੇ ਕੋਈ ਕੰਮ ਕਰੂਗਾ, ਕੋਈ ਪੰਜਾਹ ਹਜ਼ਾਰ ਲੱਖ ਰੁਪਈਆ ਤੁਹਾਡੇ ਕੋਲ ਲੈ ਲੂਗਾ।
ਹੂੰ
ਅਸੀਂ ਇਹਦੀ ਫੀਸ ਪੰਜਾਹ ਹਜ਼ਾਰ ਰੁਪਈਆ ਰੱਖੀ ਹੈ, ਵੀਜ਼ੇ ਤੱਕ ਅਸੀਂ ਲਵਾ ਕੇ ਤੁਹਾਨੂੰ ਦੇਣਾ ਪੰਜਾਹ ਹਜ਼ਾਰ ਰੁਪਈਆ, ਅਸੀਂ ਵੀਜ਼ਾ ਲੱਗਣ ਤੋਂ ਬਾਅਦ ਲੈਣਾ।
ਠੀਕ ਹੈ। ਪਰ ਲਾਟਰੀ ਦੀ ਫੀਸ ਤਾਂ ਕੋਈ ਹੋਊਗੀ,
ਲਾਟਰੀ ਦੀ ਫੀਸ ਤਿੰਨ ਚਾਰ ਹਜ਼ਾਰ ਰੁਪਈਆ ਜੀ, ਇੰਨੇ ਕੁ ਪੈਸੇ ਉਹ ਉਹਨਾਂ ਨੇ ਗੌਰਮੈਂਟ ਨੇ ਆਪਦੀ ਫੀਸ ਰੱਖੀ ਹੈ ਜੀ।
ਉਹ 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 ਕਾਹਦੀ ਫੀਸ ਹੈ?
ਜਦੋਂ ਤੁਸੀਂ ਲਾਟਰੀ ਪਾਣੀ ਹੈ, ਤੁਹਾਨੂੰ ਪੱਚੀ ਡਾਲਰ ਦੇ ਦੇਣੇ ਪੈਣੇ ਆ।
ਠੀਕ ਹੈ, ਠੀਕ ਹੈ।
ਤੁਹਾਡੀ ਫਾਈਲ ਬਣਨੀ ਹੈ, ਉਹ ਸਿਸਟਮ ਦੇ ਵਿੱਚ ਜਮ੍ਹਾਂ ਹੋਣੀ ਹੈ, ਲਾਟਰੀ ਪੈ ਜਾਣੀ ਹੈ, ਦਸ ਮਿੰਟ ਲੱਗਣੇ ਲਾਟਰੀ ਪਾਉਣ ਨੂੰ।
ਹੂੰ
ਉਸ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਇਹਦਾ ਡਰਾ ਆਉਣਾ। ਜੇ ਤੁਹਾਡਾ ਉਹਦੇ 'ਚ ਨਾਂ ਆ ਗਿਆ, ਫਿਰ ਤੁਸੀਂ ਆਪਦੇ ਕਾਗਜ਼ ਦੇਣੇ ਆ, ਫਿਰ ਤੁਹਾਡੇ ਪਾਸਪੋਰਟ ਦਾ ਸਟੈਂਪ ਹੋ ਗਿਆ ਤਾਂ ਤੁਸੀਂ ਚਲੇ ਜਾਣਾ
ਹਾਲਾਂਕਿ ਤੁਸੀਂ ਲਾਟਰੀ ਇਹਨੂੰ ਕਹਿ ਰਹੇ ਹੋ, ਸਬ ਕਲਾਸ ਦਾ ਵੀਜ਼ਾ ਜਾਂ ਲੇਬਰ ਕਲਾਸ ਦਾ ਮੈਂ ਕਹਿ ਦਵਾਂ ਉਸ।
ਜੀ। ਨਹੀਂ ਨਹੀਂ, ਲੇਬਰ ਕਲਾਸ ਦਾ ਵੀਜ਼ਾ ਨਹੀਂ, ਇਹ ਵਰਕ ਵੀਜ਼ਾ, ਇਹ ਕੰਮ ਕਰਨ ਦਾ ਵੀਜ਼ਾ।
ਠੀਕ ਹੈ, ਠੀਕ ਹੈ,
ਅਕਸਰ ਤੁਸੀਂ ਦੇਖਿਆ ਹੋਣਾ ਗੋਰੇ ਹਿਮਾਚਲ ਜਦੋਂ ਜਾਈਦਾ ਨਾ, ਗੋਰੇ ਨੌ ਲੋਕ ਨਜ਼ਰ ਆਉਂਦੇ ਜਿਨ੍ਹਾਂ ਨੇ ਪਿੱਠੂ ਬੈਗ ਪਾਏ ਹੁੰਦੇ ਆ, ਉਹ ਘੁੰਮਣ ਆਉਂਦੇ ਆ।
ਠੀਕ ਹੈ। ਹੂੰ
ਪੂਰੀ ਦੁਨੀਆ 'ਚ ਜਦੋਂ ਕੋਈ ਜਵਾਨ ਹੁੰਦਾ ਨਾ ਜੀ, ਅਠਾਰਾਂ ਸਾਲ ਦਾ ਹੋ ਜਾਂਦਾ, ਉਹਨੂੰ ਦੁਨੀਆ ਘੁੰਮਣ ਦਾ ਵੀਜ਼ਾ ਮਿਲਦਾ, ਜਿਹਨੂੰ ਵਰਕਿੰਗ ਹੌਲੀਡੇ ਵੀਜ਼ਾ ਕਹਿੰਦੇ ਆ।
ਠੀਕ ਹੈ,
ਹੌਲੀਡੇ ਮਤਲਬ ਉਹ ਘੁੰਮਣ ਆਇਆ ਵਾ, ਵਰਕਿੰਗ ਦੀ ਉਹਨੂੰ ਪਰਮਿਸ਼ਨ ਦਿੱਤੀ ਹੈ ਕਿ ਉਹਦੇ ਕੋਲ ਪੈਸੇ ਨਹੀਂ ਹੈਗੇ।
ਠੀਕ ਹੈ।
ਇਹ ਉਹਨਾਂ ਲੋਕਾਂ ਲਈ ਹੈ ਜਿਹੜੇ ਜਵਾਨ ਨੇ, ਜਿਹੜੇ ਕੋਈ ਵੀ ਕੰਮ ਕਰਨਾ ਚਾਹੁੰਦੇ ਨੇ, ਆਸਟ੍ਰੇਲੀਆ ਨੂੰ ਘੁੰਮਣਾ ਚਾਹੁੰਦੇ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਕਰ ਸਕਦੇ ਹੋ, ਤੁਸੀਂ ਲੇਬਰ ਵੀ ਕਰ ਸਕਦੇ ਹੋ, ਤੁਸੀਂ ਅਫਸਰ ਦਾ ਕੰਮ ਵੀ ਕਰ ਸਕਦੇ ਹੋ। ਇਹ ਤੁਹਾਨੂੰ ਇਸ ਕਰਕੇ ਮਿਲ ਮਿਲ ਰਿਹਾ ਵੀਜ਼ਾ ਕਿਉਂਕਿ ਤੁਸੀਂ ਭਾਰਤੀ ਹੋ।
ਇਹਦੇ ਵਿੱਚ ਸਕਿੱਲ ਦਾ ਕੋਈ ਮਤਲਬ ਨਹੀਂ।
ਕਿਸੇ ਤਰ੍ਹਾਂ ਦੀ ਕੋਈ ਸਕਿੱਲ ਨਹੀਂ, ਬਾਰ੍ਹਵੀਂ ਕਲਾਸ ਤੁਹਾਡੇ ਕੋਲ ਪਾਸ ਹੈ।
ਠੀਕ ਹੈ,
ਬਾਰ੍ਹਵੀਂ ਤੋਂ ਬਾਅਦ ਦੋ ਸਾਲ ਦੀ ਕੁਆਲੀਫਿਕੇਸ਼ਨ ਮੰਗਦੇ ਹੋ, ਜਾਂ ਤੁਹਾਡੇ ਕੋਲ ਬੈਚਲਰ ਡਿਗਰੀ ਹੋਵੇ ਜਾਂ ਬਾਰ੍ਹਵੀਂ ਤੋਂ ਬਾਅਦ ਦੋ ਸਾਲ ਦਾ ਡਿਪਲੋਮਾ ਹੋਵੇ ਤੇ ਅੰਗਰੇਜ਼ੀ ਤੁਸੀਂ ਥੋੜ੍ਹੀ ਬਹੁਤੀ ਬੋਲ ਲੈਂਦੇ ਹੋਵੋ।
ਠੀਕ ਹੈ। ਹੂੰ
ਆਹ ਦੋ ਤਿੰਨ ਰਿਕੁਆਇਰਮੈਂਟ ਹੈਗੀਆਂ। ਪਹਿਲੀ ਰਿਕੁਆਇਰਮੈਂਟ ਕੀ ਆ ਕਿ ਸਾਨੂੰ ਤੁਹਾਡਾ ਪਾਸਪੋਰਟ ਚਾਹੀਦਾ, ਔਰ ਜਿਹੜੇ ਪਾਸਪੋਰਟ ਤੋਂ ਇਹ ਪਤਾ ਲੱਗ ਜਾਂਦਾ ਤੁਸੀਂ ਇੰਡੀਅਨ ਹੋ, ਔਰ ਤੁਹਾਡਾ ਦੂਜਾ ਪਤਾ ਲੱਗ ਜਾਂਦਾ ਤੁਹਾਡੀ ਉਮਰ ਅਠਾਰਾਂ ਤੋਂ ਤੀਹ ਸਾਲ ਹੈ।
ਠੀਕ ਹੈ। ਪਰ ਵਿਨय ਜੀ, ਤੁਸੀਂ ਇੱਕ ਸਾਲ ਤੱਕ ਦਾ ਵੀਜ਼ਾ ਆ ਤੁਸੀਂ ਕਹਿ ਰਹੇ ਹੋ, ਇੱਕ ਸਾਲ ਦੇ ਵਿੱਚ ਕੋਈ ਤਾਂ ਲਿਮਟ ਹੋਊਗੀ ਨਾ? ਜੇਕਰ ਸਟੂਡੈਂਟ ਵੀ ਵੀਜ਼ੇ ਤੇ ਜਾਂਦਾ ਹੈ ਤਾਂ ਉਹਦੇ ਲਈ ਵਰਕਿੰਗ ਡੇਜ਼ ਦਾ, ਵਰਕਿੰਗ ਆਵਰਸ ਦਾ ਇੱਕ ਲਿਮਟ ਹੁੰਦੀ ਹੈ। ਵਰਕਿੰਗ ਹੌਲੀਡੇਜ਼ ਦੇ ਉੱਪਰ ਵੀਜ਼ੇ ਦੌਰਾਨ ਇੱਕ ਬੰਦਾ ਕਿੰਨੇ ਘੰਟੇ ਜਾਂ ਕਿੰਨੇ ਦਿਨ ਕੰਮ ਕਰ ਸਕਦਾ ਹੈ?
ਫੁੱਲ ਟਾਈਮ ਕੰਮ ਕਰ ਸਕਦੇ ਹੋ ਤੁਸੀਂ।
ਹੂੰ
ਇਹ 'ਚ ਇੱਕੋ ਹੀ ਰਿਸਟ੍ਰਿਕਸ਼ਨ ਰੱਖੀ ਹੈ, ਇੱਕ EMPLOYER ਕੋਲ ਛੇ ਮਹੀਨੇ ਤੋਂ ਵੱਧ ਨਹੀਂ ਕੰਮ ਕਰ ਸਕਦੇ।
ਠੀਕ ਹੈ,
ਤੁਸੀਂ ਇੱਕ ਦੁਕਾਨ 'ਤੇ ਲੱਗੇ ਹੋ, ਉੱਥੇ ਛੇ ਮਹੀਨੇ ਕੰਮ ਕਰ ਲਓ, ਛੇ ਮਹੀਨਿਆਂ ਬਾਅਦ ਤੁਹਾਨੂੰ ਉਹ ਦੁਕਾਨ ਚੇਂਜ ਕਰਨੀ ਪੈਣੀ ਜੇ ਤੁਸੀਂ ਉਹਨੂੰ ਵਧਾਉਣਾ।
ਠੀਕ ਹੈ।
ਇਹ ਵੀਜ਼ਾ ਇੱਥੋਂ ਬਾਰਾਂ ਮਹੀਨੇ ਦਾ ਲੱਗਣਾ। ਜੇ ਉੱਥੇ ਕਾਇਦੇ ਕਾਨੂੰਨ 'ਚ ਰਹੋਗੇ ਤੁਹਾਨੂੰ ਸਪਾਂਸਰ ਮਿਲ ਜਾਂਦਾ, ਇਹ ਵੀਜ਼ਾ ਦੋ ਸਾਲ ਤਿੰਨ ਸਾਲ ਲਈ ਵੱਧ ਵੀ ਸਕਦਾ।
ਅੱਛਾ।
ਇਹ ਇੱਕ ਓਪਰਚੁਨਿਟੀ ਹੈ ਗਰੀਬ ਬੰਦੇ ਵਾਸਤੇ ਜਿਹੜਾ ਬਾਹਰ ਨਹੀਂ ਸੀ ਜਾ ਪਾ ਰਿਹਾ।
ਹੂੰ
ਜਿੱਦਾਂ ਦੀ ਪਾਪੂਲੇਸ਼ਨ ਵੱਧਦੀ ਪਈ ਆ, ਬੇਰੁਜ਼ਗਾਰੀ ਵੱਧ ਗਈ ਹੈ, ਮਿਲਣੀ ਆ ਹਜ਼ਾਰ ਬੰਦੇ ਨੂੰ ਹੀ ਹੈ, ਬਟ ਜਿਹਦੇ ਕਰਮ ਚੰਗੇ ਉਹਨੂੰ ਮਿਲ ਜਾਣਾ ਜੀ।
ਪਰ ਇਹਦੇ ਵਿੱਚ ਇੱਕ ਚੀਜ਼ ਹੈ, ਵਰਕਿੰਗ ਹੌਲੀਡੇ ਵੀਜ਼ਾ ਸਾਨੂੰ ਸਮਝ ਆ ਗਿਆ, ਅਸੀਂ ਮੰਨ ਲਿਆ ਵੀ ਇੱਕ ਤਰ੍ਹਾਂ ਫ੍ਰੀ ਦੀ ਤਰ੍ਹਾਂ ਦੇ ਆ, ਕੁਝ ਥੋੜੇ ਜਿਹੇ ਪੈਸੇ ਲਾ ਕੇ ਚਲਾ ਜਾਊਗਾ, ਸਾਲ ਤੋਂ ਉੱਤੇ ਐਕਸਟੈਂਡ ਵੀ ਹੋ ਸਕਦਾ, ਪਰ ਚਾਂਸਸ ਤਾਂ ਉੱਥੇ ਕੰਮ ਦੇ ਆ ਨਾ ਜਾ ਕੇ ਉੱਥੇ।
ਜੀ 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 ਹਾਂਜੀ ਜੀ।
ਹਾਲਾਂਕਿ ਪਿੱਛੇ ਜੇ ਆਪਾਂ ਇੱਕ, ਮੈਨੂੰ ਯਾਦ ਹੈ, ਇੰਟਰਵਿਊ ਕੀਤੀ ਸੀ, ਉਹਦੇ ਵਿੱਚ ਤੁਸੀਂ ਕਿਹਾ ਸੀ ਕਿ ਕੋਈ ਡਿਸ਼ ਵਾਸ਼ਰ ਵਾਲਾ ਵੀ ਇੰਨੇ ਕੁ ਪੈਸੇ ਕਮਾਈ ਜਾਂਦਾ ਆ,
ਪੰਜ ਲੱਖ ਰੁਪਈਆ ਨਾ ਜੀ ਉੱਥੇ ਮਹੀਨੇ ਦਾ ਕਮਾ ਲੈਂਦਾ ਜੀ ਬੰਦਾ।
ਪਰ ਉਹ ਕੰਮ ਮਿਲੇਗਾ ਕਿਵੇਂ?
ਬੰਦਿਆਂ ਦੀ ਪਹਿਲਾਂ ਹੀ ਬੜੀ ਲੋੜ ਹੈ ਜੀ ਉੱਥੇ।
ਠੀਕ ਹੈ,
ਸਰਕਾਰ ਕਿਉਂ ਹਜ਼ਾਰ ਬੰਦੇ ਨੂੰ ਲਿਜਾ ਰਹੀ? ਉਹਨਾਂ ਨੂੰ ਪਤਾ ਸਾਨੂੰ ਲੋੜ ਹੈ ਬੰਦਿਆਂ ਦੀ।
ਠੀਕ ਹੈ,
ਇੱਥੇ ਤੁਹਾਨੂੰ ਲਿਜਾ ਆਸਟ੍ਰੇਲੀਅਨ ਗੌਰਮੈਂਟ ਰਹੀ ਹੈ, ਆਸਟ੍ਰੇਲੀਅਨ ਗੌਰਮੈਂਟ ਦੀ ਜ਼ਿੰਮੇਵਾਰੀ ਹੈ ਜਿਹੜਾ ਵੀ ਬੰਦਾ ਇੱਥੋਂ ਲੈ ਕੇ ਜਾਣਾ ਉਹਦਾ ਮੈਡੀਕਲ ਵੀ ਹੋਣਾ, ਉਹਦੀ ਪੀਸੀਸੀ ਵੀ ਲੱਗਣੀ ਹੈ, ਕ੍ਰਿਮੀਨਲ ਨਹੀਂ ਹੋਣਾ ਚਾਹੀਦਾ ਬੰਦਾ, ਤੰਦਰੁਸਤ ਹੋਣਾ ਚਾਹੀਦਾ।
ਹੂੰ, ਠੀਕ ਹੈ,
ਬਾਕੀ ਮੋਰ ਓਵਰ ਇਹ ਘੁੰਮਣ ਦਾ ਵੀਜ਼ਾ, ਇਹ ਹੌਲੀਡੇਜ਼ ਦਾ ਵੀਜ਼ਾ ਹੈ, ਵਰਕਿੰਗ ਵੀਜ਼ਾ।
ਹੂੰ।
ਤੁਸੀਂ ਆਸਟ੍ਰੇਲੀਆ ਨੂੰ ਘੁੰਮ ਸਕਦੇ ਹੋ, ਤੁਸੀਂ ਉਹਨੂੰ ਆਨੰਦ ਮਾਣ ਕੇ ਆਓ, ਚੀਜ਼ਾਂ ਦੇਖ ਕੇ ਆਓ। ਦੁਬਾਰਾ ਤੁਸੀਂ ਕਿਸੇ ਹੋਰ ਤਰ੍ਹਾਂ ਦਾ ਵੀਜ਼ਾ ਲੈਣਾ, ਦੁਬਾਰਾ ਦੂਜਾ ਵੀਜ਼ਾ ਵੀ ਲੈ ਸਕਦੇ ਹੋ
ਹਾਲਾਂਕਿ ਨਿਯਮਾਂ ਦੇ ਵਿੱਚ ਬਦਲਾਅ ਦਾ ਜ਼ਿਕਰ ਹੋਇਆ ਕਿ ਜਦੋਂ ਸੱਤਾ ਦੇ ਵਿੱਚ ਬਦਲਾਅ ਹੋਣਾ ਸੀ ਤਾਂ ਖਾਸ ਤੌਰ ਤੇ ਸਟੂਡੈਂਟ ਵੀਜ਼ਾ ਉੱਪਰ ਵੱਡੀ ਗਾਜ ਡਿੱਗੀ ਕਿ ਦੋ ਹਜ਼ਾਰ ਰੁਪਈਆ ਡਾਲਰ ਜਿਹੜਾ ਆਸਟ੍ਰੇਲੀਅਨ ਸ਼ਾਇਦ ਫੀਸ ਕਰ ਦਿੱਤਾ ਗਿਆ ਸੀਗਾ, ਸੀਈਓ ਜਿਹਨੂੰ ਸ਼ਾਇਦ ਸੀਓਈਓ ਕਿਹਾ ਜਾਂਦਾ ਜਿਹਨਾਂ ਨੂੰ।
ਜੀ। ਹਾਂਜੀ, ਪਹਿਲੀ ਜੁਲਾਈ ਤੋਂ ਨਾ ਜੀ ਕਾਨੂੰਨ ਬਦਲੇ ਆ ਆਸਟ੍ਰੇਲੀਆ ਨੇ।
ਜੀ,
ਆਸਟ੍ਰੇਲੀਅਨਸ 'ਚ ਨਵੀਂ ਸਰਕਾਰ ਆ ਗਈ ਹੈ।
ਹੂੰ,
ਉੱਥੇ ਦੀ ਸਰਕਾਰ ਚਾਹੁੰਦੀ ਆ ਕਿ ਅਮੀਰ ਬੰਦੇ ਪੜ੍ਹਨ ਆਉਣ।
ਠੀਕ ਹੈ,
ਹਰ ਮਾੜਾ ਬੰਦਾ ਚੱਲ ਜਾਂਦਾ ਸੀਗਾ, ਜਾ ਕੇ ਦਿਹਾੜੀਆਂ ਲਾਉਂਦਾ ਸੀ। ਉਹਨਾਂ ਨੇ ਵੀਜ਼ਾ ਕਰਤੇ ਬਹੁਤ ਬਹੁਤ ਜ਼ਿਆਦਾ। ਵੀਜ਼ਿਆਂ ਦੇ ਵਿੱਚ ਇਸ ਟਾਈਮ ਚੇਂਜਿਸ ਕੀਤੀਆਂ। ਸਭ ਤੋਂ ਪਹਿਲੀ ਚੇਂਜਿਸ ਕੀ ਹੋਈ ਹੈ, ਜਿਹੜੀ ਵੀਜ਼ੇ ਦੀ ਫੀਸ ਹੈ ਉਹ ਦੋ ਹਜ਼ਾਰ ਡਾਲਰ ਕਰਤੀ।
ਹੂੰ, ਬਿਲਕੁਲ
ਇੱਕ ਵਿਜ਼ਟਰ ਵੀਜ਼ਾ ਦੀ ਫੀਸ ਇੱਕ ਸੌ ਨੱਬੇ ਡਾਲਰ ਹੈ, ਸਟੱਡੀ ਵੀਜ਼ਾ ਦੀ ਫੀਸ ਦੋ ਹਜ਼ਾਰ ਡਾਲਰ ਹੈ।
ਠੀਕ ਹੈ,
ਮਤਲਬ ਸਵਾ ਲੱਖ ਰੁਪਈਆ ਤਾਂ ਤੁਹਾਨੂੰ ਐਮਬੈਸੀ ਦੀ ਫੀਸ ਹੀ ਦੇਣੀ ਪੈਣੀ।
ਹੂੰ,
ਹੁਣ ਉਸ ਤੋਂ ਬਾਅਦ ਇੰਸ਼ੋਰੈਂਸ ਹੋਏਗੀ, ਉਸ ਤੋਂ ਬਾਅਦ ਪੜ੍ਹਾਈ ਦੇ ਪੈਸੇ ਲੱਗਣਗੇ। ਸਿੱਧਾ ਸਿੱਧਾ ਵਾ ਵੀ ਜਿਹਦੇ ਕੋਲ ਪੰਜਾਹ ਲੱਖ ਰੁਪਈਆ ਪਿਆ ਵਾ ਉਹੀ ਆਸਟ੍ਰੇਲੀਆ ਪੜ੍ਹਨ ਲਈ ਜਾ ਸਕਦਾ।
ਠੀਕ ਹੈ,
ਉਹਨਾਂ ਨੂੰ ਬੰਦੇ ਨਹੀਂ ਚਾਹੀਦੇ ਜਿਨ੍ਹਾਂ ਨੇ ਜਾ ਕੇ ਉੱਥੇ ਦਿਹਾੜੀਆਂ ਲਾਣੀਆਂ। ਉਹ ਵੀਜ਼ਾ ਉਹਨੂੰ ਦਿੰਦੇ ਆ ਜਿਹਦੇ ਮਾਂ ਪਿਓ ਦੀ ਪੰਦਰਾਂ ਲੱਖ ਰੁਪਏ ਦੀ ਆਮਦਨ ਹੈ। ਇਹ ਸਟੱਡੀ ਵੀਜ਼ੇ 'ਚ ਚੇਂਜਿਸ ਕੀਤੀਆਂ।
ਹੂੰ,
ਜਿੱਥੇ ਤੱਕ ਗੱਲ ਹੈ ਵਰਕਿੰਗ ਵੀਜ਼ੇ ਦੀ ਹੈ, ਇਹ ਕਰਾਰ ਪਿਛਲੇ ਹੋਏ ਦੇ ਨੇ। ਸਰਕਾਰਾਂ ਜਦੋਂ ਆਉਂਦੀਆਂ, ਦੋ ਮੁਲਕਾਂ ਦੇ ਜਿਹੜੇ ਆਪਸੀ ਰਿਸ਼ਤੇ ਹੁੰਦੇ ਉਹ ਖਰਾਬ ਨਹੀਂ ਹੁੰਦੇ। ਇੱਕ ਲੰਬੇ ਸਮੇਂ ਲਈ ਕਰਾਰ ਹੋਇਆ ਦਾ ਕਿ ਇੰਡੀਆ ਨੂੰ ਸਾਲ 'ਚ ਦੋ ਤਰ੍ਹਾਂ ਦਾ ਵੀਜ਼ਾ ਦੇਣਾ, ਇੱਕ ਵਰਕਿੰਗ ਹੌਲੀਡੇ ਵੀਜ਼ਾ ਦੇਣਾ, ਦੂਜਾ ਮੇਟਸ ਵੀਜ਼ਾ ਦੇਣਾ।
ਠੀਕ ਹੈ,
ਹਰ ਸਾਲ ਉਹ ਦੋ ਹਜ਼ਾਰ ਵੀਜ਼ਾ ਦਿੰਦੇ ਆ ਮੇਟਸ ਦਾ, ਇਹਨੂੰ ਹਜ਼ਾਰ ਦਿੰਦੇ ਆ।
ਹੂੰ,
ਇਹ ਹਜ਼ਾਰ ਵੀਜ਼ਾ ਜਿਹੜਾ ਮਿਲਣਾ, ਇਹ ਤੁਹਾਨੂੰ ਇਸ ਕਰਕੇ ਮਿਲਣਾ ਕਿ ਤੁਸੀਂ ਭਾਰਤੀ ਹੋ, ਇਹ ਕੰਮ ਕਰਨ ਦਾ ਵੀਜ਼ਾ। ਮੈਂ ਨਹੀਂ ਕਹਿੰਦਾ ਸਾਰਿਆਂ ਦੀ ਲਾਟਰੀ ਨਿਕਲ ਜਾਏਗੀ, ਹਰ ਬੰਦੇ ਨੂੰ ਇੱਕ ਵਾਰ ਪਾ ਕੇ ਜ਼ਰੂਰ ਦੇਖਣੀ ਚਾਹੀਦੀ ਹੈ।
ਠੀਕ ਹੈ,
ਜੇ ਲੱਗ ਗਿਆ ਤੁਹਾਡਾ ਚਾਂਸ ਤਾਂ ਤੁਸੀਂ ਫ੍ਰੀ 'ਚ ਹੀ ਜਾਣਾ। ਉੱਦਾਂ ਇਸੇ ਵੀਜ਼ੇ ਲਈ ਤੁਹਾਡੇ ਕੋਲ ਕਿਸੇ ਨੇ ਪੰਜਾਹ ਲੱਖ ਰੁਪਈਆ ਮੰਗ ਲੈਣਾ। ਜਿਹੜਾ ਬੰਦਾ ਚਲੇ ਜਾਊਗਾ ਉਹਦਾ ਕੁਝ ਬਣ ਜਾਊਗਾ, ਸਾਡਾ ਕੰਮ ਅਪਲਾਈ ਕਰਾਉਣ ਦਾ, ਜਿਹੜੇ ਵੀ ਭੈਣ ਭਰਾ ਨੇ ਅਪਲਾਈ ਕਰਨਾ, ਅਸੀਂ ਉਹਦਾ ਅਪਲਾਈ ਕਰਾ ਸਕਦੇ।
ਹੂੰ, ਠੀਕ ਹੈ। ਵਿਨੈ ਜੀ, ਇਹ ਉਮੀਦ ਜਿਹੜੀ ਸਿਰਫ ਲੋਕਾਂ ਦੇ ਲਈ ਨਹੀਂ, ਮੈਨੂੰ ਲੱਗਦਾ ਹੈ ਇਮੀਗ੍ਰੇਸ਼ਨ ਜਿਹੜੇ ਐਡਵਾਈਜ਼ਰਸ ਨੇ, ਤੁਹਾਡੇ ਮਹਿਕਮੇ ਵਾਲੇ ਲੋਕ ਨੇ, ਉਹਨਾਂ ਲਈ ਜ਼ਿਆਦਾ ਆ, ਕਿਉਂਕਿ ਟਰੰਪ ਸਰਕਾਰ ਤੋਂ ਬਾਅਦ ਕਾਫੀ ਵੱਡੀ ਗਾਜ ਉਹਨਾਂ ਉੱਪਰ ਡਿੱਗੀ ਹੈ। ਬਹੁਤੇ ਕੰਮ ਜਿਹੜੇ ਬੰਦ ਹੋ ਰਹੇ ਨੇ ਕਿਉਂਕਿ ਵੀਜ਼ਾਜ਼ ਵੱਡੀ ਕੰਟਰੀ ਤੇ ਮਿਲ ਨਹੀਂ ਰਹੇ, ਤੇ ਲੱਗਦਾ ਹੈ ਵੀ ਇਹਦੇ ਨਾਲ ਕਿਤੇ ਨਾ ਕਿਤੇ ਦੁਬਾਰਾ ਉਹ ਇਮੀਗ੍ਰੇਸ਼ਨ ਵਾਲੀ ਜਿਹੜੀ ਇੰਡਸਟਰੀ ਉਹ ਖੜੀ ਹੋਣੀ ਸ਼ੁਰੂ ਹੋ ਜੂਗੀ।
ਦੇਖੋ, ਟਰੰਪ ਸਾਹਿਬ ਜਿੱਦਣ ਬਣਿਆ ਨਾ ਜੀ ਰਾਸ਼ਟਰਪਤੀ, ਉਹ ਬੇਸਿਕਲੀ ਰਾਸ਼ਟਰਪਤੀ ਅਮਰੀਕਾ ਦਾ ਬਣਿਆ, ਬਟ ਉਹ ਪ੍ਰਧਾਨ ਬਣ ਗਿਆ ਪੂਰੀ ਦੁਨੀਆ ਦਾ।
ਹੂੰ ਠੀਕ ਹੈ।
ਹੁਣ ਉਹ ਪ੍ਰਧਾਨ ਨੇ ਜਦੋਂ ਹੱਲਾਸ਼ੇਰੀ ਮਾਰੀ ਵੀ ਲਓ ਜੀ ਚੜ੍ਹਾ ਦਿਓ ਜੀ ਅੰਮ੍ਰਿਤਸਰ ਨੂੰ ਜਹਾਜ਼ ਲਾ ਦਿਓ, ਉਹ ਅੰਮ੍ਰਿਤਸਰ ਨੂੰ ਜਹਾਜ਼ ਨਹੀਂ ਉਤਰੇ, ਉਹ ਜਹਾਜ਼ ਪੰਜਾਬੀਆਂ ਦੇ ਦਿਲਾਂ ਤੇ ਉਤਰੇ।
ਠੀਕ ਹੈ। ਹੂੰ
ਉਹ ਇਹੋ ਜਿਹੀ ਸੱਟ ਵੱਜੀ ਲੋਕਾਂ ਨੂੰ ਕਿ ਨਹੀਂ ਭਈ ਇੱਧਰ ਨੂੰ ਜਾਣਾ ਨਹੀਂ। ਦੂਜੇ ਪਾਸੇ ਪੂਰੀ ਦੁਨੀਆ ਨੂੰ ਦੱਸਤਾ ਉਹਨੇ ਵੀ ਆਹ ਦੇਖ ਲਓ ਜਹਾਜ਼ ਕਿੱਥੇ ਉਤਰੇ ਜੇ, ਇਹ ਲੋਕ ਆ ਕੇ ਮਿਹਨਤਾਂ ਕਰਦੇ ਜੇ, ਇਹਨਾਂ ਨੂੰ ਰੋਕ ਲਓ, ਇਹਨਾਂ ਨੇ ਤੁਹਾਡੇ ਬੱਚਿਆਂ ਦੀ ਰੋਟੀ ਖਾ ਜਾਣੀ।
ਠੀਕ ਹੈ। ਠੀਕ ਹੈ।
ਸਾਡੇ ਲੋਕ ਮਿਹਨਤੀ ਨੇ, ਘੱਟ ਪੈਸਿਆਂ ਦੇ ਕੰਮ ਕਰਦੇ ਨੇ, ਉਹਦੇ ਨਾਲ ਦਿੱਕਤ ਹੈ।
ਹੂੰ
ਜਿਹੜਾ ਟੈਕਸ ਪੇਅਰ ਹੈ ਉਹਨੂੰ ਨੌਕਰੀ ਨਹੀਂ ਮਿਲਦੀ ਵੀ।
ਠੀਕ ਹੈ।
ਅੱਜ ਅਮਰੀਕਾ 'ਚ, ਕੈਨੇਡਾ 'ਚ ਉੱਥੇ ਦੇ ਸਿਟੀਜ਼ਨ ਕੋਲ ਨੌਕਰੀ ਨਹੀਂ ਹੈਗੀ। ਸਾਡੇ ਜਵਾਕਾਂ ਕੋਲ ਦੋ ਦੋ ਤਿੰਨ ਤਿੰਨ ਨੌਕਰੀਆਂ, ਕਿਉਂਕਿ ਉਹ ਛੋਟੀ ਨੌਕਰੀ ਕਰ ਨਹੀਂ ਸਕਦੇ, ਨਾ ਉਹਨਾਂ ਨੇ ਔਡ ਆਵਰਸ 'ਤੇ ਕੰਮ ਕਰਨਾ।
ਹੂੰ ਛੋਟੀ ਨੌਕਰੀ ਕਰਦੇ ਨੇ, ਠੀਕ ਹੈ। ਠੀਕ ਹੈ।
ਸਾਡੇ ਲੋਕ ਮਿਹਨਤੀ ਨੇ। ਉਹ ਇਹੋ ਜਿਹੀ ਪੂਰੀ ਦੁਨੀਆ 'ਚ ਭੰਡੀ ਹੋ ਗਈ, ਸਾਡੇ ਵੀਜ਼ੇ ਹੀ ਬੰਦ ਹੋ ਗਏ।
ਹੂੰ
ਅੱਜ ਕੈਨੇਡਾ ਦਾ ਵੀਜ਼ਾ ਸੌ ਪਰਸੈਂਟ ਰਿਫਿਊਜ਼ ਹੁੰਦਾ, ਨਾ ਸਟੱਡੀ ਵੀਜ਼ਾ ਮਿਲੇ, ਨਾ ਵਰਕ ਵੀਜ਼ਾ ਮਿਲੇ, ਨਾ ਵਿਜ਼ਟਰ ਵੀਜ਼ਾ ਮਿਲੇ।
ਠੀਕ ਹੈ। ਹੂੰ
ਅੱਗੇ ਬੰਦਾ ਜਾਂਦਾ ਸੀ ਧੀ ਪੁੱਤ ਆਪਣਾ ਨਾਲ ਲੈ ਕੇ ਕੈਨੇਡਾ ਵਿਜ਼ਟਰ ਵੀਜ਼ੇ 'ਤੇ, ਉਹਦਾ ਵਿਜ਼ਟਰ ਵੀਜ਼ਾ ਢਾਹ ਭੰਨ ਕਰਕੇ ਉਹਨੂੰ ਚੇਂਜ ਕਰਾ ਲੈਂਦਾ ਸੀ, ਨਹੀਂ ਉਹ ਵੀ ਬੰਦ ਕਰਤਾ।
ਠੀਕ ਹੈ।
ਜਿਹੜੇ ਜਵਾਕ ਉੱਥੇ ਬੈਠੇ ਸੀ ਉਹ ਵਰਕ ਪਰਮਿਟ ਦਾ ਖਰੀਦ ਕੇ ਐਲ ਐਮ I ਲੈ ਕੇ ਪੱਕੇ ਹੋ ਜਾਂਦੇ ਨੇ, ਉਹ ਵੀ ਬੰਦ ਕਰਤਾ।
ਹੂੰ
ਜਿਹੜੇ ਜਨਾਨੀਆਂ ਵਿਆਹ ਕਰਾ ਕੇ ਜਾਂਦੀਆਂ ਸੀ ਉਹ ਵੀ ਬੰਦ ਹੋ ਗਿਆ। ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਮਿਲਦਾ ਸੀ, ਉਹ ਵੀ ਬੰਦ ਹੋ ਗਿਆ।
ਠੀਕ ਹੈ।
ਇੱਕ ਇੱਕ ਕਰਕੇ ਜਿੰਨੀਆਂ ਚੋਰ ਮੋਰੀਆਂ ਸੀ ਕੈਨੇਡਾ ਵਾਲਿਆਂ ਸਾਰੀਆਂ ਬੰਦ ਕਰਤੀਆਂ।
ਠੀਕ ਹੈ।
ਅਮਰੀਕਾ 'ਚ ਲੋਕ ਵੜੀ ਜਾ ਰਹੇ ਸੀ, ਸਟੂਡੈਂਟ ਵੀਜ਼ੇ 'ਤੇ ਚਲਾ ਗਿਆ, ਕੋਈ ਵਿਜ਼ਟਰ ਵੀਜ਼ੇ 'ਤੇ ਚਲਾ ਗਿਆ, ਕਿਸੇ ਨੇ ਰਿਫਿਊਜੀ ਪਾਤੀ। ਅਮਰੀਕਾ ਨੇ ਬੰਦ ਹੀ ਕਰਤਾ ਵੀ ਸਟੂਡੈਂਟ ਵੀਜ਼ਾ ਦੁਨੀਆ ਲਈ ਇਹ ਬੰਦ ਸਾਰੀ ਲਈ, ਪਰਮਾਨੈਂਟਲੀ ਰੋਕ ਲਾਤੀ ਕਿ ਨਹੀਂ ਅਸੀਂ ਸੋਸ਼ਲ ਮੀਡੀਆ ਦੇਖਾਂਗੇ ਪਹਿਲਾਂ, ਕੋਈ ਨਵੇਂ ਕਾਨੂੰਨ ਬਣਾ ਰਹੇ ਨੇ।
ਠੀਕ ਹੈ। ਹੂੰ
ਹਾਲ ਦੀ ਘੜੀ ਉੱਥੇ ਵੀ ਸਟਾਪੇਜ ਲੱਗੀ। ਇੰਗਲੈਂਡ ਵਾਲੇ ਕਹਿੰਦੇ ਅਸੀਂ ਵੜਨ ਨਹੀਂ ਦੇਣੇ, ਅਸੀਂ ਦਸ ਸਾਲ ਦਿਹਾੜੀਆਂ ਲਵਾਵਾਂਗੇ ਫਿਰ ਪੱਕਾ ਕਰਾਂਗੇ।
ਠੀਕ ਹੈ।
ਹੁਣ ਜਦੋਂ ਇਸ ਲੈਵਲ ਦੇ ਉੱਤੇ ਕਾਰੋਬਾਰ ਬੰਦ ਹੋਏ, ਇਮੀਗ੍ਰੇਸ਼ਨ ਕੰਪਨੀਆਂ ਜਿੰਨੀਆਂ ਨਵੀਆਂ ਖੁੱਲ੍ਹੀਆਂ ਸੀ ਉਹ ਸਾਰੀਆਂ ਵਾਪਸ ਚਲੇ ਗਈਆਂ।
ਹੂੰ
ਕਿਹਨੇ ਖੋਲ੍ਹੀਆਂ ਸੀ? ਕਿਸੇ ਦਾ ਆੜ੍ਹਤ ਦਾ ਕੰਮ ਸੀ, ਕੋਈ ਸਰਪੰਚ ਸੀ, ਕੋਈ ਸਬਜ਼ੀ ਦਾ ਕੰਮ ਕਰਦਾ ਸੀ।
ਠੀਕ ਹੈ। ਤਾਂ ਹੀ ਬਹੁਤ ਸਾਰੇ ਮਾਮਲੇ ਜੇ ਆਏ ਫਰਾਡ ਦੇ ਕੇ ਪੈਸੇ ਲੈ ਕੇ ਭੱਜ ਗਏ, ਵੀਜ਼ਾ ਲੱਗਦੇ ਨਹੀਂ ਸੀ।
ਦੇਖੋ, ਅੱਜ ਸੋਸ਼ਲ ਮੀਡੀਆ ਦੇ ਉੱਤੇ ਨਾ ਤੁਸੀਂ ਫਰਾਡ ਹੀ ਲਿਖਣਾ ਤੇ ਤੁਹਾਨੂੰ ਹਜ਼ਾਰਾਂ ਹੀ ਇੱਦਾਂ ਦੇ ਵੀਡੀਓ ਨਜ਼ਰ ਆ ਜਾਣੇ, ਕੋਈ ਪੰਜਾਹ ਲੱਖ ਲੈ ਕੇ ਭੱਜ ਗਿਆ, ਕੋਈ ਵੀਹ ਲੱਖ ਲੈ ਕੇ ਭੱਜ ਗਿਆ।
ਹੂੰ
ਪਿਛਲੇ ਚਾਰ ਸਾਲਾਂ ਦੇ ਵਿੱਚ ਇੰਗਲੈਂਡ 'ਚ ਨਰਸਾਂ ਦੇ ਨਾਂ ਦੇ ਉੱਤੇ ਇੰਨੀ ਠੱਗੀ ਹੋ ਗਈ, ਮੈਨੂੰ ਲੱਗਦਾ ਪੰਜਾਹ ਹਜ਼ਾਰ ਲੱਖ ਬੰਦਾ Punjab 'ਚੋਂ ਨਰਸਾਂ ਦੇ ਵਰਕ ਪਰਮਿਟ ਲੈ ਕੇ ਗਿਆ ਔਰ ਚਾਲੀ ਚਾਲੀ ਲੱਖ ਰੁਪਏ ਦੇ ਕੇ ਗਿਆ।
ਠੀਕ ਹੈ।
ਅੱਜ ਕੋਈ ਇੱਦਾਂ ਦਾ Punjab ਦਾ ਜ਼ਿਲ੍ਹਾ ਨਹੀਂ ਹੈਗਾ ਜਿਹੜਾ ਥਾਣਿਆਂ ਦੇ ਵਿੱਚ ਏਜੰਟਾਂ ਦੇ ਉੱਤੇ ਵਰਕ ਪਰਮਿਟ ਦੀਆਂ ਦਰਖਾਸਤਾਂ ਨਾ ਹੋਣ।
ਬਿਲਕੁਲ ਬਿਲਕੁਲ, ਪਿੰਡਾਂ ਦੇ ਵਿੱਚ ਬਣੀਆਂ ਹੋਈਆਂ ਚੌਂਕੀਆਂ ਤੱਕ ਵੀ ਜਿਹੜਾ ਕਿ ਮਾਮਲੇ ਪਹੁੰਚਦੇ।
ਦੇਖੋ ਜੀ, ਠੱਗੀ ਇੰਨੀ ਕੁ ਜ਼ਿਆਦਾ ਹੋਈ ਨਾ ਜੀ, ਨਜਾਇਜ਼ ਤਰੀਕਿਆਂ ਨਾਲ ਲੋਕਾਂ ਨੂੰ ਗਲਤ ਕਾਗਜ਼ਾਂ ਦੇ ਉੱਤੇ ਭੇਜਿਆ ਗਿਆ।
ਹੂੰ
ਉਹ ਜਿੱਦਾਂ ਜਿੱਦਾਂ ਇਮੀਗ੍ਰੇਸ਼ਨ ਕੰਪਨੀਆਂ ਖੁੱਲ੍ਹੀਆਂ ਸੀ, ਉੱਦਾਂ ਉੱਦਾਂ ਇੱਕ ਇੱਕ ਕਰਕੇ ਸਾਰੀਆਂ ਬੰਦ ਹੋ ਗਈਆਂ।
ਹੂੰ
ਅੱਜ ਲੋਕ ਵੀਜ਼ਾ ਅਪਲਾਈ ਕਰਨ ਨਿਕਲਦੇ ਘਰੋਂ, ਜਾਈਏ ਕਿੱਥੇ?
ਠੀਕ ਹੈ।
ਜਿੱਦਣ ਦੀਆਂ ਇਮੀਗ੍ਰੇਸ਼ਨ ਕੰਪਨੀਆਂ ਬੰਦ ਹੋਣੀਆਂ ਸ਼ੁਰੂ ਹੋਈਆਂ, ਸਾਡੀ ਇਨਕੁਆਇਰੀ ਵੱਧ ਗਈ। ਅੱਗੇ ਘੱਟ ਲੋਕ ਆਉਂਦੇ ਸੀ, ਆ ਪਿਛਲੇ ਦੋ ਕੁ ਮਹੀਨਿਆਂ ਤੋਂ ਐਵਰੇਜ ਹੁਣ ਪੱਚੀ ਤੋਂ ਤੀਹ ਬੰਦੇ ਸਾਡੇ ਕੋਲ ਆਉਂਦੇ ਆ। ਅਸੀਂ ਦੋ ਹਜ਼ਾਰ ਅੱਠ ਦਾ ਸ਼ੁਰੂ ਕੀਤਾ ਇਹ ਕੰਮ। ਪਹਿਲੇ ਦਿਨ ਤੋਂ ਸਾਡਾ ਫਾਰਮੂਲਾ ਇੱਕੋ ਹੀ ਹੈ ਜੀ, ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਠੀਕ ਹੈ। ਹੂੰ
ਜਿਹਨੂੰ ਸਮਝ ਲੱਗਦਾ ਉਹ ਸਾਡੇ ਕੋਲ ਆਉਂਦਾ, ਅਸੀਂ ਵੀਜ਼ਾ ਲਵਾਉਂਦੇ ਹਾਂ, ਅਸੀਂ ਉਹਦਾ ਧੀ ਪੁੱਤ ਸੋਚਦੇ ਹਾਂ ਵੀ ਭਾਈ ਚਾਰ ਪੰਜ ਸਾਲ ਬਾਅਦ ਇਹ ਪਹੁੰਚਣਾ ਕਿੱਥੇ ਹੈ।
ਹੂੰ ਠੀਕ ਹੈ।
ਅਸੀਂ ਇਕੱਲਾ ਵੀਜ਼ਾ ਨਹੀਂ ਲਵਾਉਂਦੇ, ਅਸੀਂ ਉਹਦਾ ਫਿਊਚਰ ਦੇਖਦੇ ਹਾਂ, ਯਾਰ ਇਹਨੂੰ ਭੇਜਣ ਲੱਗੇ ਹਾਂ, ਜਿੱਥੇ ਅਸੀਂ ਆਪਦਾ ਜਵਾਕ ਭੇਜ ਸਕਦੇ ਹਾਂ ਉੱਥੇ ਭੇਜੀਦਾ।
ਵੀਜ਼ਾ ਉਹ ਨਹੀਂ ਜਿਹੜਾ ਲੱਗ ਜਾਵੇ, ਵੀਜ਼ਾ ਉਹ ਜਿਹੜਾ ਫਿਊਚਰ ਬੋਲਦਾ।
ਅਸੀਂ ਭਾਜੀ ਸਾਈਪਰਸ ਨਹੀਂ ਭੇਜਦੇ ਕਿਸੇ ਨੂੰ, ਅਸੀਂ ਕਿਸੇ ਨੂੰ ਸਿੰਗਾਪੁਰ ਨਹੀਂ ਭੇਜਦੇ, ਅਸੀਂ ਕਿਸੇ ਮਾੜੇ ਮੁਲਕ 'ਚ ਨਹੀਂ ਭੇਜਦੇ।
ਠੀਕ ਹੈ। ਹੂੰ ਠੀਕ ਹੈ।
ਇੰਗਲੈਂਡ ਕਿੰਨੀ ਦੁਨੀਆ ਗਈ ਚਾਰਾਂ ਪੰਜਾਂ ਸਾਲਾਂ 'ਚ, ਅਸੀਂ ਨਹੀਂ ਚੜ੍ਹਾਇਆ ਕਿਸੇ ਨੂੰ ਵੀ।
ਠੀਕ ਹੈ।
ਇੰਗਲੈਂਡ ਜਿਹੜਾ ਜਾਂਦਾ ਉਹ ਨਕਲੀ ਫੰਡ ਸ਼ੋਅ ਕਰਕੇ ਜਾਂਦਾ, ਕਿਸੇ ਕੋਲ ਆਪਦੇ ਪੈਸੇ ਨਹੀਂ ਹੈਗੇ।
ਹੂੰ
ਬੈਂਕਾਂ ਦੇ ਵਿੱਚੋਂ ਨਕਲੀ ਕਾਗਜ਼ ਲੱਗਦੇ ਆ ਫਾਈਲਾਂ 'ਚ, ਫਿਰ ਉਹ ਫਾਈਲਾਂ ਲੱਗਦੀਆਂ, ਬੱਚੇ ਉੱਥੇ ਜਾ ਕੇ ਰੁੱਲ ਜਾਂਦੇ ਆ, ਨਾ ਕਿਸੇ ਨੂੰ ਕੰਮ ਮਿਲਦਾ, ਨਾ ਕੋਈ ਪੱਕਾ ਹੋਵੇ। ਜੇ ਅਸੀਂ ਕਿਸੇ ਦਾ ਸਵਾਰ ਨਹੀਂ ਸਕਦੇ ਨਾ, ਇਹ ਖਰਾਬ ਨਹੀਂ ਕਰਦੇ ਜੀ। ਸਾਡਾ ਇੱਕੋ ਹੀ ਪਹਿਲੇ ਦਿਨ ਤੋਂ ਏਮ ਹੈ, ਅਸੀਂ ਅਮਰੀਕਾ ਭੇਜ ਸਕਦੇ ਹਾਂ ਬੱਚਿਆਂ ਨੂੰ ਪੜ੍ਹਾਈ ਵਾਸਤੇ, ਭੇਜਦੇ ਸੀ, ਬੰਦ ਹੋ ਗਿਆ ਕੰਮ।
ਹੂੰ
ਕੈਨੇਡਾ ਬੜਾ ਵਧੀਆ ਚੱਲਦਾ ਸੀਗਾ, ਪਿਛਲੇ ਪੰਦਰਾਂ ਸਾਲਾਂ ਤੋਂ ਕੈਨੇਡਾ ਜਾਂਦੇ ਸੀ, ਉਹ ਵੀ ਬੰਦ ਹੋ ਗਿਆ। ਆਸਟ੍ਰੇਲੀਆ ਮੱਠੇ ਮੱਠੇ ਚੱਲਦਾ ਪਿਆ, ਸਟੱਡੀ ਵੀਜ਼ਾ ਕਿਤੇ ਮਿਲ ਜਾਂਦਾ, ਕਿਤੇ ਰਿਫਿਊਜ਼ ਹੋ ਜਾਂਦਾ। ਇਹ ਜਿਹੜਾ ਨਵਾਂ ਕੰਮ ਹੈ ਵਰਕ ਵੀਜ਼ੇ ਵਾਲਾ ਸ਼ੁਰੂ ਹੋਇਆ, ਇਹਦੇ ਨਾਲ ਇੱਕ ਹੋਪ ਆਈ ਹੈ, ਲੋਕਾਂ ਦਾ ਵੀ ਸਰੂਗਾ, ਏਜੰਟਾਂ ਦਾ ਵੀ ਸਰੂਗਾ।
ਠੀਕ ਹੈ।
ਜਿਹੜਾ ਵੀ ਭੈਣ ਭਰਾ ਜਾਣਾ ਚਾਹੁੰਦਾ, ਇਹ ਇੱਕ ਓਪਰਚੁਨਿਟੀ ਹੈ। ਜਿਹੜਾ ਅੱਜ ਅਪਲਾਈ ਕਰ ਲੂਗਾ, ਸ਼ਾਇਦ ਉਹਦਾ ਵੀਜ਼ਾ ਲੱਗ ਜੇ, ਜਿਹਦਾ ਲੱਗ ਗਿਆ ਘੱਟੋ ਘੱਟ ਕਿਸੇ ਪਾਸੇ ਪਹੁੰਚ ਜੂਗਾ ਜੀ।
ਹੂੰ ਅੱਛਾ ਵਿਨੈ ਜੀ, ਜਿਹਨੂੰ ਅਸੀਂ ਵਿਜ਼ਟਰ ਵੀਜ਼ਾ ਜਾਂ ਹੌਲੀਡੇ ਵੀਜ਼ਾ ਜਿਹਨੂੰ ਤੁਸੀਂ ਕਹਿ ਰਹੇ ਹੋ, ਅਕਸਰ ਵੇਖਿਆ ਜਾਂਦਾ ਕਿ ਬਹੁਤ ਸਾਰੇ ਦੇਸ਼ ਜਦੋਂ ਵੀਜ਼ਾ ਦਿੰਦੇ ਨੇ ਤਾਂ ਉਹ ਨਾਲ ਇੱਕ ਰਿਕੁਆਇਰਮੈਂਟ ਰੱਖ ਦਿੰਦੇ ਆ ਕਿ ਹੋਟਲ ਬੁਕਿੰਗ ਦਿਖਾ ਦਿਓ ਉੱਥੇ ਜਿੱਥੇ ਤੁਸੀਂ ਰਹਿਣਾ ਆ, ਐਦਾਂ ਦਾ ਹੁੰਦਾ ਆ, ਜਾਂ ਕੁਝ ਪੈਸੇ ਫੰਡ ਸ਼ੋਅ ਕਰਨੇ ਪੈਂਦੇ ਨੇ। ਇਹਦੇ ਵਿੱਚ ਕੋਈ ਐਦਾਂ ਦਾ ਰੂਲ ਹੈ?
ਇਹਦੇ ਵਿੱਚ ਕੋਈ ਹੋਟਲ ਨਹੀਂ ਬੁੱਕ ਕਰਾਉਣਾ।
ਠੀਕ ਹੈ।
ਪਹਿਲਾਂ ਤੁਸੀਂ ਲਾਟਰੀ ਪਾਣੀ ਹੈ। ਲਾਟਰੀ ਪਾਣੀ ਹੈ ਜਦੋਂ ਲਾਟਰੀ ਪਾਉਣ ਵਾਸਤੇ ਤੁਹਾਡੇ ਪਾਸਪੋਰਟ ਦੀ ਕਾਪੀ ਚਾਹੀਦੀ ਹੈ, ਤੁਹਾਡੇ ਪੈਨ ਕਾਰਡ ਦੀ ਕਾਪੀ ਚਾਹੀਦੀ।
ਠੀਕ ਹੈ।
ਇਹ ਦੋ ਕਾਗਜ਼ ਤੁਸੀਂ ਸਾਨੂੰ ਦੇਣੇ ਹੈ, WhatsApp ਕਰ ਸਕਦੇ ਹੋ।
ਹੂੰ
ਇਹ ਦੋਵਾਂ ਕਾਗਜ਼ਾਂ 'ਤੇ ਤੁਹਾਡੀ ਲਾਟਰੀ ਪੈ ਜਾਣੀ, ਪੰਦਰਾਂ ਦਿਨਾਂ 'ਚ ਲਾਟਰੀ ਨਿਕਲ ਜਾਣੀ। ਜਦੋਂ ਲਾਟਰੀ ਨਿਕਲ ਗਈ, ਉਦੋਂ ਤੁਸੀਂ ਆਈਲੈਟ ਦਾ ਸਰਟੀਫਿਕੇਟ ਦੇਣਾ, ਉਦੋਂ ਆਪਣੀ ਬਾਰ੍ਹਵੀਂ ਦਾ ਸਰਟੀਫਿਕੇਟ ਦੇਣਾ, ਉਦੋਂ ਤੁਹਾਡੇ ਖਾਤੇ ਦੇ ਵਿੱਚ ਪੰਜ ਹਜ਼ਾਰ ਡਾਲਰ ਹੋਣੇ ਚਾਹੀਦੇ ਆ।
ਠੀਕ ਹੈ। ਠੀਕ ਹੈ।
ਪੰਜ ਹਜ਼ਾਰ ਡਾਲਰ ਲਿਵਿੰਗ ਐਕਸਪੈਂਸ ਹੈ, ਤੁਸੀਂ ਇੱਥੋਂ ਜਾਣਾ, ਤੁਸੀਂ ਜਹਾਜ਼ ਦੀ ਟਿਕਟ ਵੀ ਲੈਣੀ ਹੈ, ਇੰਨੇ ਕੁ ਪੈਸੇ ਹੀ ਦਿਖਾਣੇ ਆ, ਪੰਜ ਹਜ਼ਾਰ ਡਾਲਰ ਤਿੰਨ ਲੱਖ ਰੁਪਈਆ ਬਣਦਾ, ਤਿੰਨ ਸਾਢੇ ਤਿੰਨ ਲੱਖ ਰੁਪਈਆ ਬੈਂਕ 'ਚ ਦਿਖਾਣਾ, ਬਾਰ੍ਹਵੀਂ ਦਾ ਸਰਟੀਫਿਕੇਟ ਲਾਣਾ, ਇੰਨੇ ਕੁ ਨਾਲ ਵੀਜ਼ਾ ਮਿਲ ਜਾਣਾ ਜੀ।
ਹੂੰ ਤਿੰਨ ਸਾਢੇ ਤਿੰਨ ਲੱਖ ਰੁਪਏ ਮਿਲਦਾ। ਠੀਕ ਹੈ। ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ ਤੁਹਾਡਾ।
ਸੋ ਸਾਡਾ ਮਕਸਦ ਸਮੇਂ-ਸਮੇਂ ਤੇ ਅਜਿਹੀਆਂ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾਉਣਾ ਆ, ਤਾਂ ਅਸੀਂ ਤੁਹਾਡੇ ਤੱਕ ਜਾਣਕਾਰੀ ਪਹੁੰਚਾਈ ਆ, ਪਰ ਆਪਣੀ ਜ਼ਿੰਦਗੀ ਦਾ ਫੈਸਲਾ ਤੁਸੀਂ ਆਪ ਕਰਨਾ ਆ। ਸੋ ਦੋਸਤੋ, ਜ਼ਰੂਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਇਹੋ ਜਿਹੇ ਮੌਕਿਆਂ ਦੇ ਨਾਲ ਸੰਵਰ ਸਕਦੀ ਹੈ, ਭਵਿੱਖ ਬਦਲ ਸਕਦਾ, ਤਾਂ ਜ਼ਰੂਰ ਅਜਿਹੇ ਮੌਕਿਆਂ ਨੂੰ ਅਪਣਾਉਣਾ ਚਾਹੀਦਾ, ਪਰ ਸੋਚ ਕੇ ਸੰਭਲ ਕੇ ਕਦਮ ਧਰਿਓ।